ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਦਿਨਾਂ ਦੇ ਅਮਰੀਕਾ ਦੇ ਵਿੱਚ ਜੋ ਐਕਸੀਡੈਂਟ ਹੋਇਆ ਜਸ਼ਨਪ੍ਰੀਤ ਦੇ, ਜਿਹਦੇ ਵਿੱਚ ਤਿੰਨ ਦੀ ਮੌਤ ਹੋ ਗਈ ਹੈ ਤੇ ਚਾਰ ਜੇਰੇ ਇਲਾਜ ਆ, ਅੱਠ ਗੱਡੀਆਂ ਨੁਕਸਾਨੀਆਂ ਗਈਆਂ ਇਸ ਐਕਸੀਡੈਂਟ ਦੇ ਵਿੱਚ। ਤੇ ਇਸ ਵੀਰ ਦੀ 21 ਸਾਲ ਦੀ ਉਮਰ ਦੱਸੀ ਜਾ ਰਹੀ ਆ ਤੇ ਇਹ ਵੀ ਇਲੀਗਲ ਬਾਰਡਰ ਕ੍ਰਾਸ ਕੀਤਾ ਸੀ 2022 ਦੇ ਵਿੱਚ। ਸੋ ਇਸ ਐਕਸੀਡੈਂਟ ਤੋਂ ਬਾਅਦ ਹੁਣ ਰਾਜਨੀਤੀ ਹੋ ਰਹੀ ਆ ਸਿਖਰ ਤੇ। ਅਮਰੀਕਾ ਦੇ ਵਿੱਚ ਵੀ ਟਰੰਪ ਪ੍ਰਸ਼ਾਸਨ ਕਰ ਰਿਹਾ ਬਿਆਨਬਾਜ਼ੀ ਔਰ ਉਧਰੋਂ ਹੁਣ ਕੈਲੀਫੋਰਨੀਆ ਦੇ ਗਵਰਨਰ ਵੱਲੋਂ ਵੀ ਬਿਆਨ ਆ ਚੁੱਕਿਆ ਇਸ ਮੁੱਦੇ ਦੇ ਉੱਤੇ। ਕਿੱਦਾਂ ਰਾਜਨੀਤੀ ਹੋ ਰਹੀ ਆ। ਇਹ ਸਿਰਫ ਸਿਰਫ ਆਪਣੀ ਕੰਟਰੀਆਂ ਦੇ ਵਿੱਚ ਨਹੀਂ ਹੁੰਦਾ ਕਿ ਲੋਕ ਇਦਾਂ ਰਾਜਨੀਤੀ ਕਰਦੇ ਆ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਵੀ। ਇਹ ਸੇਮ ਹੁਣ ਅਮਰੀਕਾ ਦੇ ਵਿੱਚ ਵੀ ਹੋਣ ਲੱਗਾ। ਇੱਕ ਦੂਜੇ ਦੇ ਉੱਪਰ ਆਰੋਪ ਲਾਏ ਜਾ ਰਹੇ ਆ ਤੇ ਇਸ ਘਟਨਾ ਦਾ ਜ਼ਿੰਮੇਵਾਰ ਇੱਕ ਦੂਜੇ ਨੂੰ ਠਹਿਰਾਇਆ ਜਾ ਰਿਹਾ। ਉਹਦੇ ਬਾਰੇ ਗੱਲ ਕਰਾਂਗੇ ਅੱਜ ਆਪਾਂ। ਤੇ ਉਸ ਤੋਂ ਬਾਅਦ ਹੁਣ ਸਖਤੀ ਕਿੰਨੀ ਕੁ ਹੱਦ ਤੱਕ ਵੱਧ ਗਈ ਆ, ਲੋਕਾਂ ਦੇ ਟੈਸਟ ਤੱਕ ਵੀ ਹੋਣੇ ਸਟਾਰਟ ਹੋ ਜਾਣੇ ਆ, ਲੋਕਾਂ ਦੇ ਲਾਇਸੈਂਸ ਰੱਦ ਹੋ ਜਾਣੇ। ਸੀਡੀਐਲ ਕਮਰਸ਼ੀਅਲ ਲਾਇਸੈਂਸ ਤਾਂ ਤੁਸੀਂ ਪਹਿਲਾਂ ਹੀ ਨਹੀਂ ਬਣਾ ਸਕਦੇ ਜਿਹੜੇ ਨਾਨ ਡੋਮਿਸਾਈਲ ਆ, ਤੇ ਹੁਣ ਜਿਨ੍ਹਾਂ ਦੇ ਹੈਗੇ ਉਹਨਾਂ ਦੇ ਵੀ ਕੈਂਸਲ ਹੋ ਜਾਣੇ। ਤੁਹਾਨੂੰ ਪਤਾ ਕਿ ਪਿੱਛੇ ਜੇ ਹਰਜਿੰਦਰ ਸਿੰਘ ਕੇਸ ਤੋਂ ਬਾਅਦ ਮੈਡੀਕਲ ਹੋਣਾ ਬੰਦ ਹੋ ਗਏ ਸੀ ਕਿ ਕਿੰਨੀ ਪ੍ਰੋਬਲਮ ਆਈ ਸੀ। ਹੌਲੀ ਹੌਲੀ ਸਾਰਾ ਕੁਝ ਠੀਕ ਹੋਣ ਲੱਗ ਗਿਆ ਸੀ, ਲੋਕਾਂ ਦੇ ਮੈਡੀਕਲ ਵੀ ਹੋਣ ਲੱਗ ਗਏ ਸੀ, ਪਰ ਹੁਣ ਫਿਰ ਤੋਂ ਸੇਮ ਉਹੀ ਸਿਚੁਏਸ਼ਨ ਆ ਗਈ ਆ। ਹੁਣ ਲੋਕਾਂ ਦਾ ਉਹ ਫਿਰ ਤੋਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਏਗਾ। ਬਹੁਤ ਕੰਪਨੀਆਂ ਨੂੰ ਇਸ ਚੀਜ਼ ਦਾ ਘਾਟਾ ਫੇਸ ਕਰਨਾ ਪੈ ਰਿਹਾ। ਬਹੁਤ ਕੰਪਨੀਆਂ ਦੇ ਟਰੱਕ ਖੜੇ ਹੋ ਗਿਆ। ਬਹੁਤ ਲੋਕਾਂ ਨੇ ਖੁਦ ਜਵਾਬ ਦੇ ਦਿੱਤਾ ਕਿ ਅਸੀਂ ਹੁਣ ਨਹੀਂ ਡਰਾਈਵਿੰਗ ਕਰਨੀ, ਸਾਡੇ ਲਈ ਹਲੇ ਸਹੀ ਨਹੀਂ ਹੈ, ਸਾਡੇ ਕੋਲ ਸੀਡੀਐਲ ਲਾਇਸੈਂਸ ਜਿਹੜਾ ਨੌਨ ਡੋਮਿਸਾਈਲ, ਸਾਨੂੰ ਕਦੇ ਵੀ ਚੈੱਕ ਕਰਕੇ ਰੋਕਿਆ ਜਾ ਸਕਦਾ। ਤੇ ਬਹੁਤ ਹੀ ਐਸੀਆਂ ਕੰਪਨੀਆਂ ਕਿ ਜਿਨ੍ਹਾਂ ਨੂੰ ਪਤਾ ਕਿ ਜਦੋਂ ਐਦਾਂ ਦੀ ਕੋਈ ਵਾਰਦਾਤ ਜਾਂ ਐਕਸੀਡੈਂਟ ਹੋ ਜਾਂਦਾ ਜਿਹੜਾ ਕਿ ਕੋਈ ਨਹੀਂ ਚਾਹੁੰਦਾ, ਉਹਦੇ ਨਾਲ ਫਿਰ ਕੰਪਨੀਆਂ ਨੂੰ ਵੀ ਇਸ ਕੇਸ ਦੇ ਵਿੱਚ ਘੜੀਸਿਆ ਜਾ ਰਿਹਾ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਘਾਟੇ ਦਾ ਜਾਂ ਨੁਕਸਾਨ ਦਾ ਜਾਂ ਆਪਣੀ ਇਮੇਜ ਨੂੰ ਉਹਨਾਂ ਦੀ ਢਾਹ ਲੱਗਦੀ ਹੈ। ਤਾਂ ਉਹਨਾਂ ਨੇ ਵੀ ਹੁਣ ਡਰਾਈਵਰਾਂ ਨੂੰ ਜਿਹੜੇ ਕੋਲ ਅਣਜਾਣ ਸੀਗੇ ਜਾਂ ਨਵੇਂ ਭਰਤੀ ਕੀਤੇ ਸੀਗੇ, ਉਹਨਾਂ ਨੂੰ ਰੋਕ ਦਿੱਤਾ ਤੇ ਹੁਣ ਉਹਨਾਂ ਨੇ ਵੀ ਸੋਚ ਲਿਆ ਕਿ ਅੱਗੇ ਤੋਂ ਜੋ ਵੀ ਟਰੱਕਾਂ ਡਰਾਈਵਰਾਂ ਦੀ ਭਰਤੀ ਹੋਏਗੀ, ਉਹ ਬਹੁਤ ਸੋਚ ਸਮਝ ਕੇ ਤੇ ਟ੍ਰੇਨਿੰਗ ਲੈ ਕੇ ਫਿਰ ਹੀ ਕੀਤੀ ਜਾਏਗੀ। ਤੇ ਇਸ ਦੇ ਨਾਲ ਜਿਹੜੇ ਬਹੁਤ ਲੋਕ ਇਹ ਆ ਕਿ ਬਹੁਤ ਖੁਦ ਛੱਡ ਕੇ ਚਲੇ ਗਏ ਟਰੱਕ ਨੂੰ, ਕਿਉਂਕਿ ਉਹਨਾਂ ਦਾ ਮੰਨਣਾ ਇਹ ਆ ਕਿ ਹੁਣ ਹਰਜਿੰਦਰ ਦੇ ਕੇਸ ਦੇ ਉੱਪਰ ਇੰਨੀ ਜ਼ਿਆਦਾ ਫੜੋ ਫੜਾਈ ਹੋਣ ਲੱਗੀ ਸੀ, ਇੰਨੀ ਜ਼ਿਆਦਾ ਸਖਤੀ ਹੋ ਗਈ ਸੀ, ਤੇ ਹੁਣ ਜਿਹੜਾ ਇਹ ਐਕਸੀਡੈਂਟ ਹੋਇਆ ਇਸ ਤੋਂ ਬਾਅਦ ਤਾਂ ਬਹੁਤ ਹੀ ਜ਼ਿਆਦਾ ਸਖਤੀ ਹੋਣੀ ਆ। ਤੇ ਇਹ ਸਾਰਿਆਂ ਨੂੰ ਪਤਾ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ। ਟਰੰਪ ਪ੍ਰਸ਼ਾਸਨ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ, ਉਸ ਤੋਂ ਸਾਫ਼-ਸਾਫ਼ ਪਤਾ ਚੱਲਦਾ ਕੀ ਹੋ ਰਿਹਾ ਹੁਣ, ਕੀ ਨਹੀਂ ਹੋ ਰਿਹਾ। ਉਧਰੋਂ ਜਿਹੜਾ ਕੈਲੀਫੋਰਨੀਆ ਦੇ ਗਵਰਨਰ ਦਾ ਬਿਆਨ ਆਇਆ ਕਿ ਜਿੱਦਾਂ ਇਹ ਟਰੰਪ ਪ੍ਰਸ਼ਾਸਨ ਉਹਨਾਂ ਦੇ ਉੱਪਰ ਸਾਰਾ ਭਾਂਡਾ ਭੰਨ ਰਿਹਾ ਸੀ ਕਿ ਇਹ ਇਦਾਂ ਦੇ ਲਾਇਸੈਂਸ ਇਸ਼ੂ ਕਰਦੇ ਆ, ਇਹਨਾਂ ਦੀ ਸਟੇਟ ਦੇ ਵਿੱਚ ਲਾਇਸੈਂਸ ਬਣਦੇ ਆ, ਇਹ ਸਾਰੀਆਂ ਸਟੇਟਾਂ ਨੇ ਸਾਡੀ ਲਾਅ ਨੂੰ ਅਪਰੂਵਲ ਦਿੱਤੀ ਆ, ਅਪਰੂਵ ਕੀਤਾ, ਲਾਗੂ ਕੀਤਾ, ਪਰ ਕੈਲੀਫੋਰਨੀਆ ਨੇ ਨਹੀਂ ਕੀਤਾ। ਸੋ ਇਦਾਂ ਦੇ ਲਾਇਸੈਂਸ ਉੱਥੇ ਬਣਦੇ ਆ, ਅਸੀਂ ਇਹਨਾਂ ਲਈ ਰੋਕਦੇ ਸੀਗੇ ਵੀ ਇਹ ਬੰਦੇ ਲਾਇਸੈਂਸ ਬਣਾ ਕੇ ਰੋਡਾਂ ਤੇ ਨਾ ਘੁੰਮਣ ਤੇ ਸਾਡੇ ਬੰਦਿਆਂ ਦੀ ਜਾਨ ਨਾ ਜਾਵੇ, ਇਹ ਲੋਕ ਲਾਇਸੈਂਸ ਦੇ ਕਾਬਲ ਨਹੀਂ ਹੈ, ਲੀਗਲ ਲੋਕਾਂ ਨੂੰ ਇਹ ਲਾਇਸੈਂਸ ਦੇ ਦਿੰਦੇ ਆ। ਤੇ ਉਧਰੋਂ ਕੈਲੀਫੋਰਨੀਆ ਦੇ ਗਵਰਨਰ ਦਾ ਜਿਹੜਾ ਬਿਆਨ ਆਇਆ, ਉਹਦਾ ਬਿਲਕੁਲ ਇਸ ਤੋਂ ਉਲਟ ਆਇਆ। ਉਹਨੇ ਇਹ ਕਿਹਾ ਕਿ ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ, ਇਹਦੇ ਵਿੱਚ ਸਿਰਫ ਸਿਰਫ ਤੁਹਾਡੀ ਗਲਤੀ ਆ, ਕਿਉਂਕਿ ਇਹ ਜਿਹੜੇ ਆਏ ਆ, ਇਹ 2022 ਦੇ ਵਿੱਚ ਬਾਰਡਰ ਕ੍ਰਾਸ ਕਰਕੇ ਆਏ ਸੀ। ਬਾਰਡਰ ਦੇ ਉੱਪਰ ਸਿਕਿਉਰਿਟੀ ਕਿਸ ਦੀ ਹੁੰਦੀ ਆ? ਉਹ ਤੁਹਾਡੀ ਹੁੰਦੀ ਆ, ਫੈਡਰਲ ਸਰਕਾਰ ਦੀ, ਫੈਡਰਲ ਗਵਰਨਮੈਂਟ ਦੀ ਹੁੰਦੀ ਆ। ਤੁਹਾਡੀ ਜ਼ਿੰਮੇਵਾਰੀ ਆ ਕਿ ਬਾਰਡਰ ਨੂੰ ਸਿਕਿਉਰ ਕਰਨਾ ਤੇ ਬਾਰਡਰ ਨੂੰ ਰੋਕਣਾ। ਤੇ ਉਸ ਤੋਂ ਬਾਅਦ ਇਹਨੂੰ ਬਾਹਰ ਕਿੱਦਾਂ ਆਉਣ ਦਿੱਤਾ ਤੇ ਬੌਂਡ ਪੈਣਾ, ਸਾਰਾ ਸਿਸਟਮ, ਇਹਨੂੰ ਵਰਕ ਵੀਜ਼ਾ ਇਸ਼ੂ ਕਰਨਾ, ਉਹ ਵੀ ਤੁਹਾਡੇ ਦਾਇਰੇ ਦੇ ਅੰਦਰ ਆਉਂਦਾ, ਤੁਹਾਡੇ ਸਿਸਟਮ ਦੇ ਅੰਦਰ ਆਉਂਦਾ। ਤੇ ਜਦੋਂ ਵਰਕ ਵੀਜ਼ਾ ਮਿਲ ਜਾਂਦਾ ਤੇ ਉਹ ਸੀਡੀਐਲ ਲਾਇਸੈਂਸ ਲਈ ਅਪਲਾਈ ਕਰ ਸਕਦਾ। ਤੇ ਅਸੀਂ ਇਹਦੇ ਵਿੱਚ ਜੋ ਕਾਨੂੰਨ ਦੇ ਤਹਿਤ ਹੋ ਰਿਹਾ ਸੀ, ਅਸੀਂ ਸਿਰਫ ਸਿਰਫ ਉਹੀ ਕੀਤਾ। ਉਹਦੇ ਕੋਲ ਵਰਕ ਵੀਜ਼ਾ ਸੀ ਤੇ ਉਹ ਐਲੀਜੀਬਲ ਸੀਗਾ ਲਾਇਸੈਂਸ ਲੈਣ ਦੇ ਲਈ ਤੇ ਅਸੀਂ ਲਾਇਸੈਂਸ ਇਸ਼ੂ ਕੀਤਾ। ਇਹਦੇ ਵਿੱਚ ਸਾਡੀ ਗਲਤੀ ਦੱਸੋ ਕਿੱਥੇ ਆ? ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਇਹ ਸਿਰਫ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਹੁਣ ਇਹ ਬਲੇਮਿੰਗ ਗੇਮ ਸਟਾਰਟ ਹੋ ਗਈ ਆ, ਕਿਉਂਕਿ ਇਹ ਜਿਹੜੇ ਐਕਸੀਡੈਂਟ ਹੁੰਦੇ ਆ ਨਾ, ਇਹਨਾਂ ਦੇ ਉੱਪਰ ਸਿਰਫ ਸਿਰਫ ਰਾਜਨੀਤੀ ਕੀਤੀ ਜਾਂਦੀ ਆ, ਤਾਂ ਹੀ ਇਹਨਾਂ ਨੂੰ ਇੰਨਾ ਹਾਈ ਲਾਈਟ ਕੀਤਾ ਜਾਂਦਾ ਇਹ ਕੇਸਿਸ ਨੂੰ। ਨਹੀਂ ਤੁਹਾਨੂੰ ਪਤਾ ਹੀ ਹੈ, ਐਕਸੀਡੈਂਟ ਹਰ ਰੋਜ਼ ਹੁੰਦੇ ਆ, ਕਿੰਨੇ ਹੁੰਦੇ ਆ। ਪਹਿਲਾਂ ਇੱਕ ਬੰਦੇ ਨੇ 8 ਬੰਦਿਆਂ ਦੀ ਜਾਨ ਲਿੱਤੀ ਸੀ ਇੱਕੋ ਪਰਿਵਾਰ ਦੇ, ਤੇ ਉਸ ਬੰਦੇ ਦੀ ਕੋਈ ਨਿਊਜ਼, ਕੋਈ ਡੈਸ਼ ਕੈਮ ਦੀ ਵੀਡੀਓਜ਼, ਕੁਝ ਵੀ ਸਾਹਮਣੇ ਨਹੀਂ ਆਇਆ। ਤੇ ਉਹ ਬੰਦਾ ਤੁਹਾਨੂੰ ਪਤਾ ਕਿ $83,000 ਬੌਂਡ ਦੇ ਕੇ ਬਾਹਰ ਵੀ ਆ ਗਿਆ। ਤੇ ਉਹਨੂੰ ਇਹਨਾਂ ਨੇ ਤਾਂ ਨਹੀਂ ਉਛਾਲਿਆ, ਨਾ ਤਾਂ ਉਹ ਕੋਈ ਉਹ ਤੋਂ ਵੋਟ ਮਿਲਣੀ ਸੀ, ਨਾ ਉਹ ਕਿਸੇ ਪਾਰਟੀ ਨੂੰ ਗਲਤ ਕਹਿ ਸਕਦੇ ਸੀ, ਨਾ ਦੂਜੀ ਇਹਨਾਂ ਨੂੰ ਕਹਿ ਸਕਦੀ ਸੀ। ਸੋ ਉਹ ਇਹਨਾਂ ਦੇ ਨਿਊਜ਼ ਮਤਲਬ ਦੀ ਨਹੀਂ ਸੀਗੀ, ਸੋ ਇਹਨਾਂ ਨੇ ਉਹਨੂੰ ਨਹੀਂ ਚੁੱਕਿਆ। ਤੇ ਹੁਣ ਇਸ ਟਾਈਮ ਦੇ ਉੱਤੇ ਇਹ ਨਿਊਜ਼ ਦੇ ਨਾਲ ਇਹ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਕਰ ਰਹੇ ਆ, ਜਿਹੜੀਆਂ ਕਿ ਹਰ ਸਰਕਾਰਾਂ ਕਰਦੀਆਂ, ਪਰ ਅਮਰੀਕਾ ਵਰਗੀ ਸਰਕਾਰ ਤੋਂ, ਕੰਟਰੀ ਤੋਂ ਇਹ ਉਮੀਦ ਨਹੀਂ ਸੀ ਕਿ ਇਹ ਇੱਕ ਦੂਜੇ ਦੇ ਇਦਾਂ ਦੂਸ਼ਣਬਾਜ਼ੀ ਕਰਨਗੇ ਤੇ ਇਸ ਵੀਰ ਦੇ ਉੱਤੇ ਜਿਹੜੇ ਤਿੰਨ ਬੰਦਿਆਂ ਦੀ ਮੌਤ ਹੋਈ ਆ, ਉਹਦੇ ਉੱਤੇ ਆਪਣੀ ਰਾਜਨੀਤੀ ਚਮਕਾਉਣਗੇ। ਤੇ ਹੁਣ ਬਾਕੀ ਸਾਰਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਵੀ ਤੁਸੀਂ ਨਵੇਂ ਮੁੰਡੇ ਆ ਜਾਂ ਤੁਸੀਂ ਸਰਦਾਰ ਜਾਂ ਕੁਝ ਵੀ ਆ, ਤਾਂ ਆਪਣੇ ਆਪ ਨੂੰ ਬਹੁਤ ਹੀ ਧਿਆਨ ਨਾਲ ਕੇਅਰਫੁਲ ਹੋ ਕੇ ਤੁਸੀਂ ਆਪਣਾ ਕੰਮ ਕਰੋ, ਜੌਬ ਕਰੋ ਇਹ। ਔਰ ਤੁਸੀਂ ਜੋ ਵੀ ਖਾਣਾ ਪੀਣਾ, ਤੁਹਾਨੂੰ ਪਹਿਲਾਂ ਵੀ ਕਿੰਨੀ ਵਾਰ ਕਿਹਾ, ਪਿੰਨੀਆਂ ਤੱਕ, ਚਾਹ 'ਚ ਪਾਉਣ ਵਾਲਾ ਸਮਾਨ ਤੱਕ ਵੀ ਨਾ ਆਪਣੀ ਟਰੱਕਾਂ ਦੇ ਵਿੱਚ ਰੱਖੋ। ਤੁਸੀਂ ਬਹੁਤ ਮੁਸੀਬਤ ਦੇ ਵਿੱਚ ਹੋ ਇਸ ਵਾਰ ਵੀਰਿਓ। ਤੁਹਾਡੀ ਸੇਫਟੀ ਤੁਹਾਡੇ ਹੱਥ ਦੇ ਵਿੱਚ ਆ, ਕਿਉਂਕਿ ਐਕਸੀਡੈਂਟ ਮੰਨਿਆ ਕਿ ਬਹੁਤ ਲੋਕਾਂ ਤੋਂ ਹੋ ਜਾਂਦੇ, ਕੋਈ ਜਾਣਬੁੱਝ ਕੇ ਨਹੀਂ ਚਾਹੁੰਦਾ ਵੀ ਇਹ ਚੀਜ਼ ਹੋ ਜਵੇ, ਪਰ ਇਹਦੇ ਲਈ ਐਕਸਪੀਰੀਅੰਸ ਬਹੁਤ ਜ਼ਰੂਰੀ ਆ। ਕਿਉਂਕਿ ਜਿਸ ਤਰ੍ਹਾਂ ਵੀਰ ਦੀ ਵੀਡੀਓ ਆਈ ਆ, ਇੱਕ ਵਾਰ ਵੀ ਬ੍ਰੇਕ ਦਾ ਕੁਝ ਵੀ ਸਮਝ ਨਹੀਂ ਲੱਗਦੀ ਕਿ ਬ੍ਰੇਕ ਲੱਗੀ ਜਾਂ ਲਾਈ ਨਹੀਂ, ਕੀ ਸੀਨ ਹੋਇਆ, ਕੀ ਨਹੀਂ ਹੋਇਆ। ਸੋ ਇਸ ਤਰ੍ਹਾਂ ਦੇ ਚੀਜ਼ਾਂ ਦੇ ਵਿੱਚ ਐਕਸਪੀਰੀਅੰਸ ਦੀ ਜ਼ਰੂਰਤ ਹੁੰਦੀ ਹੈ। ਸੋ ਟ੍ਰੇਨਿੰਗ ਲੈ ਕੇ ਵਧੀਆ ਟਰਾਈ ਕਰਕੇ, ਤੇ ਕੰਪਨੀਆਂ ਨੂੰ ਵੀ ਬੇਨਤੀ ਹੈ ਕਿ ਚੰਗੇ ਡਰਾਈਵਰ ਹੀ ਭਰਤੀ ਕਰਿਆ ਕਰੋ, ਤੇ ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਪਹਿਲਾਂ ਥੋੜਾ ਸਟਰਗਲ ਕਰਿਆ ਕਰੋ, ਜਾਂਦੇ ਹੀ ਤੁਸੀਂ ਸਟੀਅਰਿੰਗ ਨੂੰ ਹੱਥ ਨਾ ਪਾਇਆ ਕਰੋ, ਇਹਦੇ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ। ਉਹਨਾਂ ਪੰਜਾਬੀਆਂ ਬਾਰੇ ਸੋਚੋ ਜਿਨ੍ਹਾਂ ਨੇ ਇੱਥੇ ਰਹਿ ਕੇ ਆਪਣੀਆਂ ਉਮਰਾਂ ਗਾਲੀਆਂ ਤੇ ਆਪਣੀ ਇੱਕ ਪਹਿਚਾਣ ਬਣਾਈ ਸੀਗੀ, ਤੇ ਟਰੱਕ ਦੇ ਵਿੱਚ ਇੱਕ ਆਪਣਾ ਰੁਤਬਾ ਬਣਾਇਆ ਸੀਗਾ ਕਿ ਹਾਂ, ਅਸੀਂ ਡਰਾਈਵਰ ਆ, ਇਮਾਨਦਾਰ, ਹਾਰਡ ਵਰਕਰ, ਤੇ ਉਹ ਤੁਸੀਂ ਹੁਣ ਖਰਾਬ ਨਾ ਕਰੋ। ਹੱਥ ਬੰਨ੍ਹਦੇ ਆ ਤੁਹਾਡੇ ਅੱਗੇ, ਥੋੜ੍ਹਾ ਜਿਹਾ ਸੋਚ ਲਓ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਠੀਕ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ, ਪਰ ਤੁਹਾਨੂੰ ਪਤਾ ਇਹ ਸਾਲ ਪੰਜਾਬੀਆਂ ਦੇ ਟਰੱਕ ਡਰਾਈਵਿੰਗ ਦੇ ਲਈ ਬਹੁਤ ਹੀ ਮਾੜਾ ਤੇ ਐਡੇ ਐਡੇ ਕਾਂਡ ਹੋ ਗਏ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਭੁਗਤਣਾ ਪੈ ਰਿਹਾ ਹੁਣ ਸਾਰਿਆਂ ਨੂੰ। ਸੋ ਤੁਸੀਂ ਹੁਣ ਸਮਝ ਕੇ ਰਹੋ ਥੋੜ੍ਹੇ ਦਿਨ, ਤੁਹਾਨੂੰ ਪਤਾ ਕਿ ਸਖਤਾਈ ਬਹੁਤ ਹੋਣੀ ਆ ਇਸ ਚੀਜ਼ ਦੇ ਉੱਪਰ। ਇਹ ਮੁੱਦੇ ਨੂੰ ਬਹੁਤ ਉੱਪਰ ਤੱਕ ਲੈ ਗਿਆ ਤੇ ਇਹਦੇ ਉੱਪਰ ਹੁਣ ਵੱਡੇ ਵੱਡੇ ਫਰਮਾਨ ਆਉਣਗੇ। ਹਰਜਿੰਦਰ ਵਾਲੇ ਕੇਸ 'ਚ ਤੁਸੀਂ ਦੇਖ ਲਿਆ ਤਾਂ ਹੁਣ ਇਹ ਕੇਸ ਸਮਝ ਲਓ ਐਂਡ ਹੋ ਗਿਆ, ਇਸ ਤੋਂ ਬਾਅਦ ਸਭ ਕੁਝ ਖਤਮ ਹੋਣ ਵਾਲਾ। ਸੋਚਿਓ ਤੇ ਸਮਝਿਓ। ਬਾਕੀ ਇਸ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਏ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ। Thank you.